SGPC ਤੇ ਸਰਕਾਰ ਵੱਖ-ਵੱਖ ਮੁੱਦਿਆਂ ਤੇ ਤਕਰਾਰ ਕਰਦੇ ਹੋਏ ਅਕਸਰ ਦਿਖਾਈ ਦਿੰਦੇ ਨੇ ਤੇ ਹੁਣ ਇੱਕ ਵਾਰ ਫੇਰ ਤੋਂ ਸਰਕਾਰ ਵਰਸਸ SGPC ਹੋਈ ਨਜ਼ਰ ਆ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ 'ਚ ਰੱਖੇ ਗਏ Shaheedi Samagam ਤੇ ਬਹਿਸ ਛਿੜੀ ਹੋਈ ਹੈ। SGPC ਪ੍ਰਧਾਨ ਧਾਮੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਖਰੇ ਤੌਰ ਤੇ ਸਮਾਗਮ ਕਰਨ ਦੀ ਥਾਂ ਸਿੱਖ ਪੰਥ ਦੀ ਪ੍ਰਤੀਨਿਧ ਸੰਸਥਾ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਏ ਜਾ ਰਹੇ ਸ਼ਤਾਬਦੀ ਸਮਾਗਮਾਂ ਦੇ ਲਈ ਸਹਿਯੋਗ ਕਰੇ। ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪਿਛਲੇ ਅਰਸੇ ਦੌਰਾਨ 13 ਤੋਂ ਜ਼ਿਆਦਾ ਸਿੱਖ ਪੰਥ ਦੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਜਿਨ੍ਹਾਂ ਵਿੱਚ ਸਰਕਾਰਾਂ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਦਿੱਤਾ ਗਿਆ ਅਤੇ ਸੜਕਾਂ ਤੇ ਸ਼ਤਾਬਦੀਆਂ ਸੰਬੰਧੀ ਯਾਦਗਾਰਾਂ ਸਥਾਪਿਤ ਕਰਨ ਦੇ ਲਈ ਵੀ ਸਹਿਯੋਗ ਦਿੱਤੇ ਗਏ। ਪਰ ਭਗਵੰਤ ਮਾਨ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਦੇ ਬਰਾਬਰ ਸ਼ਤਾਬਦੀ ਸਮਾਗਮ ਉਲੀਕਣਾ ਠੀਕ ਨਹੀਂ ਹੈ। ਤੇ ਉੱਥੇ ਦੂਸਰੇ ਪਾਸੇ ਸਰਕਾਰ ਵੱਲੋਂ ਜਵਾਬ ਦਿੰਦੇ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਸੀਂ ਕਿਸੇ ਦੇ ਧਾਰਮਿਕ ਮਾਮਲਿਆਂ ਵਿੱਚ ਕੋਈ ਦਖਲ ਨਹੀਂ ਦੇ ਰਹੇ। ਜਦੋਂ ਖਾਲਸਾ ਪੰਥ ਦਾ 300 ਸਾਲਾ ਮਨਾਇਆ ਗਿਆ ਸੀ, ਉਦੋਂ ਕਿਸ ਦੀ ਸਰਕਾਰ ਸੀ? ਜਦੋਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਲੰਧਰ ਤੇ ਲੁਧਿਆਣਾ ਪੱਛਮੀ ਸੀਟਾਂ ਦਾ ਪ੍ਰਚਾਰ ਕਰਦੇ ਸੀ ਤਾਂ ਉਹ ਰਾਜਨੀਤਿਕ ਮਾਮਲਿਆਂ ਵਿੱਚ ਦਖਲ, ਕੀ ਉਹ ਰਾਜਨੀਤਿਕ ਮਾਮਲਿਆਂ ਵਿੱਚ ਦਖਲ ਨਹੀਂ ਹੁੰਦਾ? ਕੀ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਉਹਨਾਂ ਦੇ ਗੁਰੂ ਨੇ? ਗੁਰੂ ਗ੍ਰੰਥ ਸਾਹਿਬ ਜੀ ਤਾਂ ਸਾਰਿਆਂ ਦੇ ਸਾਂਝੇ ਨੇ। ਨਾਲ ਹੀ ਸੀਐਮ ਮਾਨ ਨੇ ਕਿਹਾ ਕਿ ਹੋਰ ਵੀ ਕਈ ਸੰਸਥਾਵਾਂ ਨੇ ਜੋ ਇਹ ਸਮਾਗਮ ਮਨਾਉਣਗੀਆਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ Shaheedi Samagam ਸੂਬਾ ਸਰਕਾਰ ਵੱਲੋਂ ਮਨਾਉਣ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਸ਼ਤਾਬਦੀ ਸਮਾਗਮਾਂ ਤੇ ਕਿਸੇ ਦਾ ਏਕਾਧਿਕਾਰ ਨਹੀਂ ਹੈ ਤੇ ਕਿਸੇ ਹੋਰ ਨੂੰ ਮਨਾਉਣ ਦਾ ਵੀ ਅਧਿਕਾਰ ਹੋਣਾ ਚਾਹੀਦਾ। ਨਾਲ ਹੀ ਉਹਨਾਂ ਨੇ SGPC ਤੋਂ ਪੁੱਛਿਆ ਹੈ ਕਿ ਇਸ ਤੇ ਕਾਪੀਰਾਈਟ ਕਿਸੇ ਨੇ ਨਹੀਂ ਲਿਆ। ਤੇ ਅੱਜ ਇਸੇ ਸੈਂਸਿਟਿਵ ਮੁੱਦੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਚਰਚਾ ਦੇ ਲਈ ਸਾਡੇ ਮਾਨਯੋਗ ਪੈਨਲਿਸਟ ਕੁਝ ਹੀ ਸਮੇਂ ਵਿੱਚ ਜੁੜਨ ਵਾਲੇ ਨੇ। ਤੇ SGPC ਦਾ ਇਹ ਕਹਿਣਾ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ Shaheedi Samagam SGPC ਹਰ ਸਾਲ ਮਨਾਉਂਦੀ ਹੈ ਤੇ ਇਸ ਸਾਲ ਵੀ ਸਰਕਾਰ ਉਸ 'ਚ ਦਖਲ ਨਾ ਦੇਵੇ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ 350 ਸਾਲਾ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ। ਕਿਨ ਮਨਾਇਆ? ਤਖਤ ਸ੍ਰੀ ਪਟਨਾ ਸਾਹਿਬ ਨੇ। ਧਾਰਮਿਕ ਸਮਾਗਮ ਕਿਨ ਕੀਤੇ? ਤਖਤ ਸ੍ਰੀ ਪਟਨਾ ਸਾਹਿਬ ਨੇ। ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ, ਤੇ ਅਸੀਂ ਪੂਰਾ ਸਹਿਯੋਗ ਵੀ ਕੀਤਾ। ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ? ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ। ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ। ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸੰਬੰਧਿਤ ਸ਼ਤਾਬਦੀ ਹੋਵੇ, ਸਿੱਖ ਧਰਮ ਨੂੰ ਉਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ, ਤੇ ਉਹ ਆਪਣੀ ਉਹਨਾਂ ਦੇ ਇਵੈਂਟ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਜਿਹੜੇ ਸਮਰਪਿਤ ਕੀਤੇ ਜਾਣੇ ਚਾਹੀਦੇ ਆ। ਤੇ ਜਿਹੜਾ ਸਾਡੇ 400 ਸਾਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਜਿਹੜਾ ਆਪਾਂ 2400 ਸਾਲਾਂ ਮਨਾਇਆ। ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ। ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ, ਪਰ ਸਰਕਾਰ ਨੂੰ, ਕਿਉਂਕਿ ਜਦੋਂ ਤੁਸੀਂ ਯੂਨੀਵਰਸਿਟੀਆਂ ਬਣਾਉਣੀਆਂ ਬੜੇ ਵੱਡੇ ਯਤਨ ਕਰਨੇ ਪੈਂਦੇ ਆ, ਉਹ ਸਾਰੇ ਨੋ ਓਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਮਨਾ ਰਹੀ। ਅਸੀਂ ਤੁਹਾਨੂੰ ਖੁੱਲ੍ਹਾ, ਮੈਂ ਉਦਣ ਵੀ ਕਿਹਾ ਤੇ ਅੱਜ ਵੀ ਕਹਿੰਦਾ, ਤੁਹਾਨੂੰ ਖੁੱਲ੍ਹਾ ਸੱਦਾ ਇੱਦਾਂ ਵੀ ਤੇ ਤੁਹਾਨੂੰ ਆ ਕੇ ਵੀ ਦਿਆਂਗੇ, ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਬਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ। ਤੁਹਾਡੇ ਕਰਨ ਦਾ ਕੀ ਕੰਮ ਆ? ਲਓ ਮੈਂ ਹੁਣ ਤੁਹਾਡੇ ਬੈਠਿਆਂ ਤੇ ਕਹਿੰਦਾ, ਬੈਂਸ ਸਾਹਿਬ ਦਾ ਇਲਾਕਾ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜੀ ਗੜ੍ਹਸ਼ੰਕਰ ਤੋਂ ਰੋਡ ਜਾਂਦੀ ਅਨੰਦਪੁਰ ਸਾਹਿਬ ਨੂੰ, ਉਹ ਕੌਣ ਅੱਜ ਮਨਾ ਰਿਹਾ ਜੀ?
ਜਦੋਂ 300 ਸਾਲ ਮਨਾਇਆ ਸੀਗਾ ਤਾਂ ਬਾਦਲ ਸਾਹਿਬ, ਉਦੋਂ ਸਰਕਾਰ ਕਿਹਦੀ ਸੀ? ਬਾਦਲ ਸਾਹਿਬ ਦੀ ਸੀ। ਤੇ ਉਦੋਂ ਧਾਰਮਿਕ ਮਾਮਲੇ ਦਖਲ ਨਹੀਂ ਸੀ। ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ 'ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹ ਰਾਜਨੀਤਿਕ ਮਾਮਲੇ ਦਖਲ ਨਹੀਂ ਹੁੰਦਾ ਜੀ। ਕੀ ਗੱਲ, ਗੁਰੂ ਸਾਹਿਬ ਉਹਨਾਂ ਦੇ ਨੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ। ਬਹੁਤ ਸਾਰੀਆਂ ਹੋਰ NGOs, ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣਗੀਆਂ, ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ। ਇਹਨਾਂ ਨੇ ਕਾਪੀਰਾਈਟ ਲੈ ਲਏ ਜੀ। ਬਣਾਵਾਂਗੇ ਜੀ, ਪੂਰਾ ਪੂਰਾ ਡਿਟੇਲ ਬਣਾਵਾਂਗੇ। ਉਹਨੂੰ ਕਹੋ ਵੀ little knowledge is too dangerous, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ।
ਤੇ ਦੋਵਾਂ ਧਿਰਾਂ ਦਾ ਆਪੋ ਆਪਣਾ ਪੱਖ ਤੁਸੀਂ ਸੁਣਿਆ, ਜੋ ਇਸੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜ ਗਏ ਨੇ। ਸਾਡੇ ਨਾਲ ਚਰਨਜੀਤ ਸਿੰਘ ਧਾਲੀਵਾਲ ਜੀ ਜੁੜੇ ਨੇ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ, ਤੇ ਸਾਡੇ ਨਾਲ ਗੁਰਚਰਨ ਗਰੇਵਾਲ ਜੀ, ਸਪੋਕਸਪਰਸਨ SGPC, ਤੇ ਉਸ ਤੋਂ ਬਾਅਦ ਸਾਡੇ ਨਾਲ ਜੁੜਨਗੇ ਡਾਕਟਰ ਹਰਦੇਵ ਸਿੰਘ, ਜੋ ਕਿ ਸਿੱਖ ਬੁੱਧੀਜੀਵੀ ਨੇ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ News State Punjab Haryana Himachal ਤੇ। ਤੇ ਮੁੱਦਾ ਅੱਜ ਦਾ ਬਹੁਤ ਜ਼ਿਆਦਾ ਸੰਜੀਦਾ ਹੈ, ਕਿਉਂਕਿ ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ News State Punjab Haryana Himachal ਤੇ। ਤੇ ਗੁਰਚਰਨ ਜੀ, ਤੁਹਾਡੇ ਕੋਲ ਸਭ ਤੋਂ ਪਹਿਲਾਂ ਮੈਂ ਆਉਣਾ ਚਾਹਾਂਗੀ। ਜਿਸ ਤਰੀਕੇ ਦੇ ਨਾਲ ਅਸੀਂ ਮਾਨ ਸਾਹਿਬ ਦੀ ਵੀ ਗੱਲਬਾਤ ਸੁਣ ਰਹੇ ਸੀਗੇ ਤੇ SGPC ਪ੍ਰਧਾਨ ਸਾਹਿਬ ਦੀ ਵੀ ਗੱਲ ਸੁਣ ਰਹੇ ਸੀਗੇ, ਤੇ ਜੇ ਜਥੇਬੰਦੀ 350 ਸਾਲਾ ਸਮਾਗਮ ਕਰਨਾ ਚਾਹੁੰਦੀ ਹੈ ਤੇ ਜੇ ਸੂਬਾ ਸਰਕਾਰ ਵੀ ਇੱਕ ਸਮਾਗਮ ਕਰਨਾ ਚਾਹੁੰਦੀ ਹੈ, ਵਿਚਾਲੇ ਦਾ ਰਸਤਾ ਕਿਉਂ ਨਹੀਂ ਕੱਢਿਆ ਜਾਂਦਾ? ਕਿਉਂਕਿ ਇਹ ਸਿੱਖ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਜੇ ਸਿੱਖੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਜੋੜਨਾ ਹੈ ਤੇ ਸਭ ਤੋਂ ਪਹਿਲਾਂ ਤਾਂ SGPC ਤੇ ਸਰਕਾਰ ਦੀ ਇੱਕ ਮਤ ਹੋਣੀ ਚਾਹੀਦੀ ਹੈ। SGPC ਬਹੁਤ ਪੁਰਾਣੀ ਸੰਸਥਾ ਹੈ, ਲੋਕਾਂ ਦੀ ਬੜੀ ਆਸਥਾ ਤੇ ਬੜੇ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ, ਤੇ ਇੱਕ ਮਤ ਕਿਉਂ ਨਹੀਂ ਕੱਢਿਆ ਗਿਆ?
ਦੇਖੋ ਜੀ, ਆ ਮੇਰੇ ਭਰਾ ਪੈਨਲਿਸਟ ਬੈਠੇ ਆ, ਮੈਂ ਉਹਨੂੰ ਬੇਨਤੀ ਇਹ ਕਰਾਂਗਾ ਕਿ ਆਪਾਂ ਨਾ ਇੱਥੇ ਹੁਣ ਕੋਈ ਰਾਜਨੀਤਿਕ ਨੂਰਾ ਕੁਸ਼ਤੀ ਨਹੀਂ ਕਰਨੀ। ਇਹ ਬਹੁਤ ਗੰਭੀਰ ਮਸਲਾ ਵਾ Guru Tegh Bahadur ਸਾਹਿਬ ਦੀ, ਜਿਨ੍ਹਾਂ ਦੀ ਕੁਰਬਾਨੀ ਨਾਲ ਅੱਜ ਦੇਸ਼ ਦੀ ਫਿਜ਼ਾ ਜਿਹੜੀ ਆ ਉਹ ਇੱਕ ਰੰਗ ਵਿੱਚ ਹੈ, ਉਹਨਾਂ ਦੀ ਕੁਰਬਾਨੀ ਕਰਕੇ ਅੱਜ ਦੇਸ਼ ਦੇ ਹਰ ਬਸ਼ਰ ਜਿਹੜਾ ਵਾ, ਜਿਹੜਾ ਬਹੁਤ ਗਿਣਤੀ ਵਾਲਾ ਨਾ, ਉਹ ਜੇ ਉਹਦਾ ਧਰਮ ਸੁਰੱਖਿਅਤ ਆ ਜਾਂ ਉਹਦਾ ਜਨੇਊ ਸੁਰੱਖਿਅਤ ਆ ਤੇ Guru Tegh Bahadur ਸਾਹਿਬ ਦੀ ਉਸ ਕੁਰਬਾਨੀ ਕਰਕੇ ਆ। ਇਹ ਮੰਨਦੇ ਆ, ਭਾਵੇਂ ਦਬੀ ਜ਼ਬਾਨ ਨਾਲ ਮੰਨਦੇ ਆ। ਉਹਨਾਂ ਦੀ ਸ਼ਹਾਦਤ ਦਾ ਜਿਹੜਾ ਦਿਨ ਹੈ, ਸ਼ਤਾਬਦੀ ਆ, ਆਪਾਂ ਸਾਰੇ ਰਲ ਕੇ ਮਨਾਈਏ। ਹੁਣੇ ਤੁਸੀਂ ਧਾਮੀ ਸਾਹਿਬ ਦੀ ਬਾਈਟ ਜਿਹੜੀ ਆ ਸੁਣੀ ਆ, ਮੈਨੂੰ ਲੱਗਦਾ ਉਹਨੇ ਸਾਰੇ ਸ਼ੰਕੇ ਦੂਰ ਕਰ ਦਿੱਤੇ ਹੋਣਗੇ ਕਿ ਅਸੀਂ ਤਾਂ ਸਰਕਾਰ ਨੂੰ ਨਾਲ ਲੈ ਕੇ ਮਨਾਉਣ ਨੂੰ ਤਿਆਰ ਆ, ਪਰ ਕੀ ਆ ਵੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਇੱਕ ਸੁਭਾਅ ਆ, ਉਹ ਹਰ ਗੱਲ ਨੂੰ ਇੱਕ ਮਜ਼ਾਕੀਆ ਸਟੇਜ ਤੇ ਡਾਇਲਾਗ ਦੀ ਗੱਲ ਕਰਦੇ ਨੇ। ਤੁਸੀਂ ਦੱਸੋ ਕਿ ਜਿਹੜਾ ਕੰਮ ਜਿਹੜੇ ਲੋਕ ਕਰਦੇ ਉਹਨਾਂ ਨੂੰ ਕਰਨਾ ਚਾਹੀਦਾ ਨਾ। ਹੁਣ ਦੇਖੋ, ਜੇ ਸ਼੍ਰੋਮਣੀ ਕਮੇਟੀ ਧਾਰਮਿਕ ਸੰਸਥਾ ਵਾ, ਉਹਦਾ ਕੰਮ ਜਿਹੜਾ ਵਾ ਉਹ ਧਾਰਮਿਕ ਪ੍ਰੋਗਰਾਮ ਆਯੋਜਿਤ ਕਰਨਾ, ਗੁਰੂ ਦੇ ਸਿਧਾਂਤ ਦਾ ਪ੍ਰਚਾਰ ਕਰਨਾ, ਸਿੱਖੀ ਨਾਲ ਜੋੜਨਾ, ਇਹ ਉਹਨਾਂ ਦਾ ਕੰਮ ਹੈ। ਸੋ ਉਹਨਾਂ ਨੂੰ ਉਹਨਾਂ ਦਾ ਇਹ ਕੰਮ ਕਰੇਗੀ। ਹੁਣ ਜਿਹੜਾ ਸਰਕਾਰ ਦਾ ਕੰਮ ਹੈ, ਹੁਣੇ ਮੈਂ ਧਾਮੀ ਸਾਹਿਬ ਵੀ ਜਿਹੜਾ ਜ਼ਿਕਰ ਕਰ ਰਹੇ ਸੀ, ਇਸ ਗੱਲ ਲਈ ਕਿਉਂ ਨਹੀਂ ਗੰਭੀਰ ਹੁੰਦੇ? ਹੁਣ ਜਿਹੜਾ ਸਰਕਾਰ ਦਾ ਕੰਮ ਹੈ, ਅਨੰਦਪੁਰ ਸਾਹਿਬ ਇੱਕ ਵੱਡਾ ਤਖਤ ਹੈ ਤੇ ਦੁਨੀਆ ਦੇ ਅੰਦਰ ਇੱਕ ਸਨਮਾਨਿਤ ਜਗ੍ਹਾ ਵਾ। ਸੋ ਉਹ ਹਰਜੋਤ ਬੈਂਸ ਜੀ ਉੱਥੋਂ ਦੇ ਐਮਐਲਏ ਆ ਤੇ ਉਹਨਾਂ ਨੂੰ ਇਹ ਗੱਲ ਦਿਸਦੀ ਨਹੀਂ ਕਿ ਇੱਕ ਕਾਰ ਸੇਵਾ ਵਾਲੇ ਬਾਬੇ ਜਿਹੜੇ ਆ ਉਹ ਜਿਹੜੀ ਆ ਸੜਕ ਬਣਾ ਰਹੇ, ਕਿੰਨੀ ਵਾਰ ਲੰਘੇ ਹੋਣਗੇ? ਕੀ ਸਰਕਾਰ ਦੇ ਕੰਮ ਨਹੀਂ ਹੈਗੇ? ਅਸੀਂ ਬਿਲਕੁਲ ਇਹ ਨਹੀਂ ਕੋਈ ਤੁਹਾਨੂੰ ਕਹਿੰਦੇ ਕਿ ਅਸੀਂ ਤੁਹਾਡੇ ਕੋਲ ਧਾਰਮਿਕ ਸਮਾਗਮ ਦੇ ਵਿੱਚ ਰੁਕਾਵਟ ਪਾਵਾਂਗੇ। ਕਾਪੀਰਾਈਟ ਹੁਣ ਕੀ ਹੋ ਗਿਆ ਵੀ ਇਹਦਾ ਮਤਲਬ ਜਿਹੜਾ ਕਾਪੀਰਾਈਟ ਸਰਕਾਰਾਂ ਦਾ ਸੀ ਸੜਕਾਂ ਬਣਾਉਣ ਦਾ, ਉਹ ਕਾਪੀਰਾਈਟ ਤਾਂ ਹੁਣ ਫਿਰ ਇਹਦਾ ਮਤਲਬ ਆਪਾਂ ਮੰਨ ਲਈਏ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਦੇ ਦਿਓ। ਇਹ ਗੱਲਾਂ ਨਹੀਂ ਗੀਆਂ, ਹਰ ਗੱਲ ਤੇ ਕੁੜੱਤਣ ਨਹੀਂ ਪੈਦਾ ਕਰਨੀ। ਧਾਮੀ ਸਾਹਿਬ ਨੇ ਸਿਰਫ ਇਹ ਗੱਲ ਕਹੀ ਸੀ ਕਿ ਜਿਹਦਾ ਜਿੱਥੇ ਪ੍ਰਬੰਧ ਹੈ, ਤੁਹਾਡੇ ਕੋਲ ਤਾਕਤ ਆ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਜਿਹੜੀਆਂ ਜਿਵੇਂ 300 ਸਾਲਾਂ ਦੀ ਗੱਲ ਕਰਦੇ ਆ, ਸਰਕਾਰ ਨੇ ਪ੍ਰਬੰਧ ਕੀਤੇ ਤੇ ਜਿਹੜੇ ਧਾਰਮਿਕ ਸਮਾਗਮਾਂ ਸ਼੍ਰੋਮਣੀ ਕਮੇਟੀ ਨੇ ਆਯੋਜਿਤ ਕੀਤੇ। ਸੋ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹ ਸ਼ਤਾਬਦੀ ਅਸੀਂ ਸਾਂਝੇ ਤੌਰ ਤੇ ਮਨਾਉਣੀ ਆ, ਇਹਦੇ ਤੇ ਕੋਈ ਸਿਆਸਤ ਜਾਂ ਕਿਸੇ ਤਰ੍ਹਾਂ ਦੀ ਦੂਰੋਂ ਦੂਰੀ ਕਰਨ ਦਾ ਕੋਈ ਮਤਲਬ ਨਹੀਂ। ਹੁਣ ਤੁਸੀਂ ਦੱਸੋ ਕਿ ਆ ਮੇਰੇ ਪੈਨਲਿਸਟ ਬੈਠੇ ਆ ਜਿਹੜੇ ਆਮ ਆਦਮੀ ਦੇ ਆ, ਹੁਣ ਤੁਸੀਂ ਦੱਸੋ ਕਿ ਸਾਡਾ ਜਿਹੜਾ ਜਦੋਂ ਮੁੱਖ ਮੰਤਰੀ ਆ, ਮੁੱਖ ਮੰਤਰੀ ਦਾ ਕੰਮ ਹੈ ਕਿ ਜਿਹੜੀ ਦੇਸ਼ ਦੇ ਅੰਦਰ ਸੂਬੇ ਦੇ ਅੰਦਰ ਲਾਅ ਐਂਡ ਆਰਡਰ ਆ। ਹੁਣ ਜਿਹੜੀਆਂ ਚਿੱਠੀਆਂ ਆ ਰਹੀਆਂ ਜਾਂ ਕੁਝ ਵੀ ਆ, ਚਲੋ ਪਹਿਲਾਂ ਸਪੀਕਰ ਸਾਹਿਬ ਆਏ, ਚਲੋ ਮੁੱਖ ਮੰਤਰੀ ਆਇਆ ਭਾਵੇਂ ਲੇਟ ਆਇਆ, ਚਲੋ ਅਸੀਂ ਇਹਦੇ ਤੇ ਟਿੱਪਣੀ ਨਹੀਂ ਕਰਦੇ। ਤੇ ਜੇ ਉਹ ਭਗਵੰਤ ਸਿੰਘ ਮਾਨ ਉੱਥੇ ਆਏ ਨੇ ਤਾਂ ਧਾਮੀ ਸਾਹਿਬ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ ਨਾ ਵੀ ਇਹ ਮੁੱਦਾ ਵਾ ਜਿਹੜਾ ਵਾ ਇਹ ਸਾਡੇ ਲਈ ਫਿਕਰਮੰਦੀ ਆ, ਤੁਹਾਡੇ ਲਈ ਚੁਣੌਤੀ ਆ।
ਉਹ ਇਹ ਗੱਲਾਂ ਸਿਰਫ ਐਵੇਂ ਭੜਕਾ ਦੇਣੀਆਂ, ਮੁੱਦੇ ਤੋਂ ਭੜਕਾਉਣ ਦੀਆਂ ਗੱਲਾਂ ਨੇ। ਦੇਖੋ, ਜਿਹੜੇ ਪੰਜਾਬ ਦੇ ਅੰਦਰ ਤੇ ਸਾਡੀ ਸਰਕਾਰ ਦੀਆਂ ਨਲਾਇਕੀਆਂ ਵਾ, ਜਿਹੜਾ ਕੁਝ ਹੋ ਰਿਹਾ ਵਾ, ਲੋਕ ਚੈਲੰਜ ਕਰ ਰਹੇ ਨੇ, ਉਹਨਾਂ ਤੋਂ ਭਟਕਾਉਣ ਵਾਸਤੇ ਧਰਮ ਦਾ ਆੜ ਨਾ ਲਓ।
ਠੀਕ ਠੀਕ
ਅਸੀਂ ਤੁਹਾਨੂੰ ਨਹੀਂ ਰੋਕਦੇ ਕਿ ਤੁਸੀਂ ਕੋਈ ਨਗਰ ਕੀਰਤਨ ਕਰਨਾ, ਪਰ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਤੁਹਾਡੀਆਂ ਡਿਊਟੀਆਂ ਉਹ ਪੂਰੀਆਂ ਕਰੋ ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਕਾਰਜ ਆ ਉਹਨੂੰ ਕਰੋ।
ਠੀਕ ਗੁਰਚਰਨ ਜੀ, ਬਿਲਕੁਲ ਇੱਕ ਗੱਲ ਜਿਹੜੀ ਤੁਹਾਡੀ ਗੱਲਬਾਤ ਤੋਂ ਸਾਫ਼ ਹੁੰਦੀ ਹੈ, ਉਹ ਇਹ ਕਿ ਜੋ ਕੰਮ ਜਿਹਨੂੰ ਸੋਭਾ ਦਿੰਦਾ ਉਹਨੂੰ ਉਹ ਕੰਮ ਕਰਨਾ ਚਾਹੀਦਾ ਹੈ, ਕਿਉਂਕਿ SGPC ਸਿੱਖ ਸੰਸਥਾ ਹੈ ਤੇ ਇਹ ਸਮਾਗਮ ਅਜਿਹੇ ਜਿਹੜੇ ਨੇ SGPC ਵੱਲੋਂ ਹੀ ਕਰਵਾਏ ਜਾਂਦੇ ਨੇ। ਤੇ ਚਰਨਜੀਤ ਜੀ, ਇਹੀ ਸਵਾਲ ਤੁਹਾਡੇ ਕੋਲ ਮੈਂ ਪੁੱਛਣਾ ਚਾਹਾਂਗੀ ਕਿ SGPC ਸਿੱਖਾਂ ਦੀ ਸੰਸਥਾ ਹੈ, ਧਰਮ ਨੂੰ ਕਿੱਦਾਂ ਅੱਗੇ ਵਧਾਉਣਾ ਹੈ, ਲੋਕਾਂ ਨੂੰ ਕਿੱਦਾਂ ਧਰਮ ਦੇ ਲੜ ਲਾਉਣਾ ਹੈ, ਇਹ ਪੂਰੇ ਕੰਮ ਜਿਹੜੇ ਨੇ ਜਾਂ ਕੋਈ ਸਮਾਗਮ ਧਾਰਮਿਕ ਕਰਾਉਣਾ ਹੈ, SGPC ਦੇ ਜ਼ਿੰਮੇ ਆਉਂਦੇ ਨੇ ਤੇ ਸਰਕਾਰ ਦੇ ਜ਼ਿੰਮੇ ਹੋਰ ਵੀ ਕੰਮ ਆਉਂਦੇ ਨੇ। ਤੇ ਮੈਂ ਫਿਰ ਇਹੀ ਕਿਹਾ ਸੀ ਕਿ ਇਕਮਤ ਹੋ ਕੇ ਇਹਦੇ ਉੱਤੇ ਕੋਈ ਨਾ ਕੋਈ ਸਾਂਝੀ ਗੱਲਬਾਤ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ, ਕੋਈ ਸਾਂਝਾ ਫੈਸਲਾ ਲੈਣਾ ਚਾਹੀਦਾ ਹੈ। ਪਰ ਤੁਹਾਡਾ ਸਟੈਂਡ ਇੱਥੇ ਕੀ ਹੋਵੇਗਾ? ਜਿਸ ਤਰੀਕੇ ਦੇ ਨਾਲ SGPC ਦੇ ਸਾਡੇ ਪੈਨਲਿਸਟ ਜੁੜੇ ਨੇ ਗੁਰਚਰਨ ਜੀ, ਉਹਨਾਂ ਨੇ ਕੀ ਕੁਝ ਕਿਹਾ?
ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਇਹ ਅਸੀਂ Guru Tegh Bahadur Ji ਦੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ 1.25 ਮਣ ਜਨੇਊ ਲਾਹੁਣ ਤੋਂ ਰੋਕਿਆ ਸੀ, ਉਹ ਵੀ ਔਰੰਗਜ਼ੇਬ।
ਜੀ। ਹੂੰ ਹੂੰ
ਚਲੋ ਲੰਮੀ Sikh History ਆ, ਮੈਂ ਨਹੀਂ ਜਾਣਾ ਚਾਹੁੰਦਾ, ਪਰ ਮੈਂ ਇਹ ਦੱਸਣਾ ਚਾਹਣਾ ਵੀ ਉਹ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ।
ਹੂੰ ਹੂੰ ਹੂੰ
ਇਸ ਵਕਤ ਜਦੋਂ ਅਸੀਂ ਪਟਨਾ ਸਾਹਿਬ ਗਏ ਸੀ, 350 ਸਾਲਾਂ ਮਨਾਇਆ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਉੱਥੇ, ਤੇ ਉਹ ਪਟਨਾ ਸਰਕਾਰ ਨੇ ਆਲ ਓਵਰ ਇੰਡੀਆ ਦੇ ਲੋਕਾਂ ਦਾ ਪ੍ਰਬੰਧ ਕੀਤਾ ਸੀ।
ਹੂੰ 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 ਹੂੰ
ਇਹ Guru Tegh Bahadur Ji ਦੀ ਸ਼ਤਾਬਦੀ ਆ, Shaheedi Samagam ਆ, ਇਹਦੇ ਵਿੱਚ ਪੰਜਾਬ ਸਰਕਾਰ ਦਾ, SGPC ਦਾ ਰਲ ਕੇ ਜਿੰਨਾ ਜ਼ੋਰ ਲੱਗਦਾ ਓਨੇ ਭਾਵਨਾ ਨਾਲ ਸੇਵਾ ਕਰਨੀ ਚਾਹੀਦੀ ਹੈ।
ਹੂੰ
ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਲੈਣੀਆਂ ਚਾਹੀਦੀਆਂ ਨੇ।
ਹੂੰ ਹੂੰ
ਅਸੀਂ ਸਮਾਗਮ ਰਾਜਨੀਤੀ ਕਰਨ ਲਈ ਨਹੀਂ ਕਰਨਾਗਾ।
ਹੂੰ ਹੂੰ
ਅਸੀਂ ਯਾਤਰਾਵਾਂ ਜੰਮੂ ਕਸ਼ਮੀਰ ਤੋਂ, ਸਾਡਾ ਜੰਮੂ ਕਸ਼ਮੀਰ ਕੀ ਹੈ ਜੀ, ਅਸੀਂ ਇਹ ਰਾਜਨੀਤੀ ਨਹੀਂ ਕਰਨੀਗੀ। ਅਸੀਂ ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ।
ਹੂੰ
ਹੁਣ ਖੁਸ਼ੀਆਂ ਪ੍ਰਾਪਤ ਕਿਵੇਂ ਹੋਣਗੀਆਂ? ਸੇਵਾ ਕਰਾਂਗੇ।
ਹੂੰ
ਜੇ ਅਸੀਂ ਉੱਥੇ ਈਰਖਾ ਕਰਾਂਗੇ, ਮਨ ਮੁਟਾਵ ਰੱਖਾਂਗੇ, ਜਾਂ ਜਿਵੇਂ ਇੱਕ ਦੂਜੇ ਨੂੰ ਵਰਜਾਂਗੇ।
ਹੂੰ
ਅਸੀਂ SGPC ਦਾ ਤੁਸੀਂ ਕਹਿੰਦੇ ਪ੍ਰਚਾਰ ਕਰਨਾ, ਅਸੀਂ ਸਹਿਮਤ ਹਾਂ ਜੀ, SGPC ਪ੍ਰਚਾਰ ਕਰੇ, ਸਿੱਖ ਪ੍ਰਚਾਰ ਕਰੇ, ਪਰ ਜੇ ਅਸੀਂ ਇਹਨਾਂ ਦੀ ਕਮੀਆਂ ਕੱਢਣ ਲੱਗ ਜਾਈਏ ਵੀ ਜੇ ਤੁਸੀਂ ਪ੍ਰਚਾਰ ਕੀਤਾ ਹੁੰਦਾ ਤਾਂ ਤੁਸੀਂ ਡੇਰਾਵਾਦ ਕਿਉਂ ਫੈਲਾਉਂਦੇ, ਜੇ ਤੁਸੀਂ ਬਾਦਲਾਂ ਦੇ ਥੱਲੋਂ ਨਿਕਲੇ ਹੁੰਦੇ ਤਾਂ ਤੁਸੀਂ ਅੱਜ ਸਟੇਜ ਖਾਲੀ ਨਾ ਕਰਦੇ।
ਹੂੰ
ਅੱਜ ਇਹਨਾਂ ਨੂੰ ਇਹ ਆ ਕਿ ਆਮ ਸਰਕਾਰ ਨੂੰ, ਇਹ ਆਮ ਆਦਮੀ ਪਾਰਟੀ ਨੂੰ ਛੱਡ ਦਿਓ ਜੀ ਤੁਸੀਂ, ਇਹ ਮੈਨੂੰ ਵੀ ਆਇਆ ਦਾ ਪੈਨਲਿਸਟ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਨਾਮ ਦਿਓ, ਕਿਉਂਕਿ ਉੱਥੋਂ ਇਹਨਾਂ ਨੂੰ ਫਿਰ ਗੱਲ ਹੋਰ ਪਾਸੇ ਚਲੀ ਜਾਣੀ ਆ।
ਹੂੰ
ਇਹ ਜੇ ਸਰਕਾਰ ਕਰ ਰਹੀ ਆ, ਤੇ ਸਰਕਾਰ ਦੇ ਨਾਲ ਲੱਗ ਕੇ ਕਰਨਾ ਚਾਹੀਦਾ। ਪਰ ਇਹਨਾਂ ਨੂੰ ਪਤਾ ਵੀ ਜੇ ਸਰਕਾਰ ਨੂੰ ਜਗ੍ਹਾ ਦੇਤੀ, ਸਰਕਾਰ ਦਾ ਸਹਿਯੋਗ ਲੈ ਲਿਆ, ਤਾਂ ਫਿਰ ਕਿਤੇ ਨਾ ਕਿਤੇ ਜਿਹੜੀ ਬਾਦਲਾਂ ਵਾਸਤੇ ਖਾਲੀ ਜਗ੍ਹਾ ਰੱਖਣੀ ਸੀ, ਐਮਟੀ ਸਪੇਸ ਰੱਖਣੀ ਸੀ, ਜਿੱਥੇ ਸਿਆਸੀ
ਮਤਲਬ ਤੁਹਾਡੇ ਕਹਿਣ ਦਾ ਇਹ ਹੈ ਚਰਨਜੀਤ ਜੀ ਕਿ ਤੁਸੀਂ ਸਾਂਝੇ ਤੌਰ ਤੇ ਸਮਾਗਮ ਮਨਾਉਣ ਦੇ ਲਈ ਰਾਜ਼ੀ ਹੋ, ਪਰ SGPC ਵੱਲੋਂ ਪੱਲਾ ਨਹੀਂ ਫੜਾਇਆ ਜਾ ਰਿਹਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
SGPC ਬਾਦਲਾਂ ਲਈ ਖਾਲੀ ਰੱਖਣਾ ਚਾਹੁੰਦੀ ਹੈ ਜੀ, ਕਿਉਂਕਿ ਬਾਕੀ ਜ਼ਮੀਨ ਖੁੱਸ ਚੁੱਕੀ ਆ, ਹੁਣ SGPC ਇਕੱਲੀ ਰਹਿ ਗਈ ਆ।
ਠੀਕ
ਉਹ ਚਾਹੁੰਦੀ ਆ ਕਿ ਬਾਦਲ ਇਸ ਦੀ ਆਉਣ, ਇਸ ਗੱਲ ਦੀ ਅਕਾਲੀ ਦਲ, ਹੁਣ ਅਕਾਲੀ ਦਲ ਕਿਹੜਾ ਆਊਗਾ?
ਠੀਕ।
ਤਿੰਨ ਅਕਾਲੀ ਦਲ ਨੇ ਜੀ।
ਗੁਰਚਰਨ ਜੀ, ਸੀਐਮ ਮਾਨ ਨੇ ਵੀ ਆਪਣੇ ਬਿਆਨ 'ਚ ਕਿਹਾ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਸੂਬਾ ਸਰਕਾਰ ਦੇ ਨਾਲ ਮਿਲ ਕੇ SGPC ਨੇ ਬੜੇ ਸਮਾਗਮ ਕਰਵਾਏ ਨੇ, ਤੇ ਹੁਣ ਜੇ ਕਿਸੇ ਹੋਰ ਪਾਰਟੀ ਦੀ ਸਰਕਾਰ ਹੈ ਤੇ ਉਹਨਾਂ ਦੇ ਨੁਮਾਇੰਦਿਆਂ ਨਾਲ ਮਿਲ ਕੇ ਇੱਕ ਸਮਾਗਮ ਮਨਾਉਣਾ ਕਿਉਂ ਭਾਰੀ ਪੈ ਰਿਹਾ? ਮੈਨੂੰ ਲੱਗਦਾ ਹੈ ਕਿ ਇਹੀ ਸਵਾਲ ਜਿਹੜਾ ਹੈ ਉਹ ਸਾਡੇ ਆਪ ਦੇ ਬੁਲਾਰੇ ਚਰਨਜੀਤ ਜੀ ਵੀ ਕਰ ਰਹੇ ਨੇ ਕਿ ਜੇ ਉਹ ਆਫਰ ਕਰ ਰਹੇ ਹੈ ਵੀ ਇਹ ਸਮਾਗਮ ਅਸੀਂ ਇਕੱਠੇ ਤੌਰ ਤੇ ਮਨਾਉਂਦੇ ਹਾਂ ਤੇ SGPC ਇਹਨੂੰ ਸਵੀਕਾਰ ਨਹੀਂ ਕਰ ਰਹੀ।
ਪਰ ਮੈਨੂੰ ਅਫਸੋਸ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਚਰਨਜੀਤ ਸਿੰਘ ਮੇਰਾ ਭਰਾ ਹੈ, ਕਿ ਆਪਾਂ ਇਹਦੇ 'ਚ ਰਾਜਨੀਤੀ ਦਾ ਕੋਈ ਬਾਹਲਾ ਮਸਾਲਾ ਨਾ ਲਾਈਏ।
ਹੂੰ
ਲਾਉਣ ਨੂੰ ਤਾਂ ਮੈਂ ਵੀ ਬਹੁਤ ਲਾ ਸਕਦਾ, ਮੈਂ ਵੀ ਬੜੀ ਉੱਚੀ ਸੁਰ ਦੇ ਵਿੱਚ, ਮੇਰੇ ਬਰਾਬਰ ਦੇ ਸੁਰ ਸ਼ਾਇਦ ਤੁਹਾਡੇ ਨਾ ਚੱਲੇ, ਪਰ ਮੈਂ ਇਹ ਗੱਲ ਕਰਦਾ ਕਿ ਅਸੀਂ ਗੁਰਪੁਰਬ ਮਨਾ ਰਹੇ ਹਾਂ, ਸ਼ਹੀਦੀ ਪੁਰਬ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਨ੍ਹਾਂ ਨੇ ਮਾਨਵਤਾ ਦੇ ਲਈ ਵੱਡਾ ਕੰਮ ਕੀਤਾ।
ਹੂੰ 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 ਹੂੰ
ਹੁਣ ਤੁਸੀਂ, ਮੈਂ ਤੇ ਇਹਨਾਂ ਦੀ ਗੱਲ ਹੀ ਕਹਿ ਦਿੰਦਾ, ਹੁਣ ਤੇ ਇਹਨਾਂ ਨੇ ਜ਼ਿਕਰ ਕੀਤਾ ਗਾ ਪਟਨਾ ਸਾਹਿਬ ਦੀ ਜਿਹੜੀ ਆ ਸ਼ਤਾਬਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਨਮ ਸ਼ਤਾਬਦੀ ਮਨਾਈ ਗਈ, ਬਿਹਾਰ ਦੇ ਵਿੱਚ ਮਨਾਈ ਗਈ।
ਹੂੰ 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 ਹੂੰ
ਉੱਥੇ ਤਾਂ ਨਾ ਸਾਡੀ ਸਰਕਾਰ ਸੀ, ਨਾ ਕੋਈ ਇਹਨਾਂ ਦੀ ਸਰਕਾਰ ਸੀ, ਨਾ ਕੋਈ ਹੋਰ ਸੀ।
ਹੂੰ
ਤੁਸੀਂ ਮੈਨੂੰ ਦੱਸੋ ਸਰਦਾਰ ਚਰਨਜੀਤ ਸਿੰਘ ਜੀ, ਕੀ ਉਹਨਾਂ ਨੂੰ ਲੋੜ ਸੀ ਬਈ ਮਨਾਰੇ ਉਹ ਆ, ਪੈਸਾ ਸਾਰਾ ਉਹਨਾਂ ਨੇ ਖਰਚਿਆ, ਜੋ ਪੰਡਾਲ ਲਾਏ, ਜੋ ਟੈਂਟ ਲਾਏ, ਜੋ ਬੱਸਾਂ ਕੀਤੀਆਂ, ਲੰਗਰ ਵਾਸਤੇ ਪੰਡਾਲ ਲਾਏ ਗਏ, ਉਹ ਸਾਰਾ ਖਰਚਾ ਬਿਹਾਰ ਸਰਕਾਰ ਨੇ ਕੀਤਾ। ਤੇ ਉਹਨਾਂ ਨੇ ਤੁਹਾਨੂੰ ਸ਼ਾਇਦ ਇਸ ਗੱਲ ਦਾ ਪਤਾ ਹੀ ਨਹੀਂਗਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਧਾਰਮਿਕ ਸਮਾਗਮਾਂ ਦੀ ਜ਼ਿੰਮੇਵਾਰੀ ਦਿੱਤੀ।
ਹੂੰ
ਜੇ ਨਹੀਂ ਹੈ ਤਾਂ ਚੈੱਕ ਕਰ ਲਓ।
ਹੂੰ
ਕਾਰਨ ਕੀ ਸੀ ਕਿ ਜਿਹੜੀ ਮਰਯਾਦਾ ਵਾ, ਜਿਹੜੇ ਧਰਮ ਦੀ ਮਰਯਾਦਾ, ਤੁਹਾਨੂੰ ਤਾਂ ਫੋਬੀਆ ਹੋਇਆ, ਬਾਦਲ ਫੋਬੀਆ, ਇਹ ਚੋਂ ਨਿਕਲ ਜਾਓ। ਤੁਸੀਂ ਬਾਹਰਲਿਆਂ ਦੀਆਂ ਗੱਲਾਂ ਛੱਡੋ, ਤੁਹਾਨੂੰ ਤਾਂ ਆਪਣਿਆਂ ਨੇ ਜਿਹੜਾ ਤੁਹਾਨੂੰ ਜਿਹੜੇ ਰਾਹ ਪਾਇਆ, ਤੁਸੀਂ ਉਸੇ ਨੂੰ ਹੀ ਤੁਹਾਤੋਂ ਸਾਂਭਿਆ ਨਹੀਂ ਜਾਣਾ। ਇੰਨੇ ਤੁਸੀਂ ਲਾਰੇ ਲਾ ਕੇ ਇੰਨਾ ਕੁਝ ਤੁਸੀਂ ਕਰਤਾ, ਦੂਜੀਆਂ ਪਾਰਟੀਆਂ ਤੋਂ ਲਿਆ ਕੇ ਬੰਦੇ ਕਹਿੰਦੇ ਤੁਹਾਨੂੰ ਹਾਲੇ ਹੀ ਬਾਦਲ ਫੋਬੀਆ ਹੋਇਆ, ਉਹ ਤਾਂ 10 ਸਾਲ ਹੋ ਗਏ ਸੱਤਾ ਤੋਂ ਬਾਹਰ ਆ।
ਹੂੰ। ਚਲੋ ਮੈਂ ਗੁਰਚਰਨ ਜੀ ਦੁਬਾਰਾ ਆਵਾਂਗੀ ਤੁਹਾਡੇ ਕੋਲ।
ਤੁਸੀਂ ਉਹਨਾਂ ਦੇ ਰੋਜ਼ ਤੁਸੀਂ ਗੁਣਗਾਨ ਉਹਨਾਂ ਦਾ ਕਰਦੇ ਹੋ।
ਇੱਥੇ ਸਾਡੇ ਨਾਲ ਸਾਡੇ ਇੱਕ ਪੈਨਲਿਸਟ ਸਿੱਖ ਬੁੱਧੀਜੀਵੀ ਡਾਕਟਰ ਹਰਦੀਪ ਸਿੰਘ ਜੀ ਵੀ ਜੁੜੇ ਹੋਏ ਨੇ। ਹਰਦੀਪ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਤੇ ਦੋਵੇਂ ਪੱਖ ਸੁਣੇ ਕਿ ਸਹਿਮਤੀ ਕਿਉਂ ਨਹੀਂ ਬਣ ਰਹੀ SGPC ਤੇ ਪੰਜਾਬ ਸਰਕਾਰ ਵਿਚਾਲੇ ਕਿ ਐਡੇ ਵੱਡੇ ਮਹਾਨ ਸ਼ਹੀਦ ਸਾਡੇ ਸਿੱਖ ਗੁਰੂ ਸਾਹਿਬਾਨ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਹ ਅਸੀਂ ਇੱਕ ਸਮਾਗਮ ਇਕੱਠੇ ਤੌਰ ਤੇ ਮਨਾ ਲਈਏ, ਤੇ ਜਿਸ ਤਰੀਕੇ ਦੇ ਨਾਲ ਇਹ ਸਥਿਤੀ ਬਣੀ ਹੋਈ ਹੈ ਸਿੱਖ ਭਾਈਚਾਰੇ 'ਚ ਕੀ ਸੰਕੇਤ ਜਾਏਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰਚਰਨ ਭਾਜੀ ਨੇ ਕਿਹਾ ਕਿ ਹਿੰਦ ਦੀ ਚਾਦਰ ਕਹੇ ਜਾਂਦੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਤੇ ਜੇ ਅਸੀਂ ਸਮਾਗਮ ਨੂੰ ਲੈ ਕੇ ਇਕਮਤ ਨਹੀਂ ਹੋ ਰਹੇ ਤੇ ਸਿੱਖ ਭਾਈਚਾਰੇ 'ਚ ਕੀ ਮੈਸੇਜ ਜਾਏਗਾ? ਕਿਉਂਕਿ ਅਸੀਂ ਸਿੱਖੀ ਨੂੰ ਵਧਾਵਾ ਦੇਣ ਦੀ ਗੱਲ ਕਰਦੇ ਸਪੈਸ਼ਲੀ SGPC, ਤੇ ਜੇ ਇਕਮਤ ਇੱਕ ਸਮਾਗਮ ਕਰਵਾਉਣ ਤੇ ਨਹੀਂ ਆ ਰਹੀ ਤੇ ਕੀ ਮੈਸੇਜ ਜਾਏਗਾ ਭਾਈਚਾਰੇ 'ਚ?
ਮੈਂ ਤਾਂ ਇਸ ਗੱਲ ਦੀ ਬਜਾਏ ਜ਼ਿਆਦਾ ਮੈਨੂੰ ਇੰਪੋਰਟੈਂਟ ਜਿਹੜੀ ਗੱਲ ਲੱਗਦੀ ਏ, ਉਹ ਇਹ ਲੱਗਦੀ ਏ ਕਿ Guru Tegh Bahadur Ji ਦੀ ਸ਼ਹਾਦਤ ਕਾਹਦੇ ਵਾਸਤੇ ਹੋਈ ਤੇ ਉਹਨਾਂ ਦਾ ਜਿਹੜਾ ਸੁਨੇਹਾ ਹੈ ਉਹਨੂੰ ਅਸੀਂ ਕਿਵੇਂ ਸਮਝਦੇ ਹਾਂ। ਉਹਨੂੰ ਪ੍ਰਚਾਰਨ ਦਾ ਜਦੋਂ ਗੱਲ ਆਉਂਦੀ ਏ ਤਾਂ ਇਹ ਇੰਨੀ ਸਰਲ ਗੱਲ ਨਹੀਂ ਜਿੰਨੀ ਅਸੀਂ ਆਮ ਕਰਕੇ ਸਮਝਦੇ ਹਾਂ ਵੀ ਕੋਈ ਵੀ ਬੰਦਾ ਉੱਠਿਆ ਤੇ ਉਹਨੇ ਜਦੋਂ Guru Tegh Bahadur Ji ਦਾ ਇਤਿਹਾਸ ਪੜ੍ਹ ਲਿਆ, ਬਾਣੀ ਪੜ੍ਹ ਲਈ ਤੇ ਉਹ ਪ੍ਰਚਾਰ ਕਰੇਗਾ ਤੇ ਪ੍ਰਚਾਰ ਦਰੁਸਤ ਹੋਏਗਾ। ਅਸਲ 'ਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਪਿਛਲੇ ਦਿਨੀ ਦੇਖਿਆ ਕਿ ਦਿੱਲੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੇ ਐਲਾਨ ਕੀਤਾ ਕਿ ਅਸੀਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਜਿਹੜਾ ਗੁਰੂ ਸਾਹਿਬਾਨ ਤੇ ਸਿੱਖਾਂ ਦੀਆਂ ਸ਼ਹਾਦਤਾਂ ਤੇ ਉਹਨਾਂ ਦੇ ਜਿਹੜੇ ਜੰਗ ਯੁੱਧ ਨੇ, ਸੰਘਰਸ਼ ਉਹਨੂੰ ਪ੍ਰਗਟ ਕਰੇਗਾ। ਪਰ ਉਹਨਾਂ ਦੀ ਸਟੇਟਮੈਂਟ 'ਚ ਅਸੀਂ ਦੇਖਿਆ ਕਿ ਇੱਕ ਤਾਂ ਉਹਨਾਂ ਨੇ ਇਹ ਆਪਣੀ ਸਟੇਟਮੈਂਟ 'ਚ ਕਿਹਾ ਜੋ ਅਖਬਾਰ 'ਚ ਛਪੀ ਕਿ ਸਿੱਖ ਤੇ ਹਿੰਦੂ ਇੱਕੋ ਹੀ ਗੱਲ ਨੇ। ਦੂਜੀ ਉਹਨਾਂ ਨੇ ਇਹ ਗੱਲ ਆਖੀ ਕਿ ਸਿੱਖਾਂ ਨੇ, ਗੁਰੂ ਸਾਹਿਬਾਨ ਨੇ ਜਿਹੜਾ ਮੁਸਲਮਾਨਾਂ ਦਾ, ਮੁਗਲਾਂ ਦਾ ਜਿਹੜਾ ਅਤਿਆਚਾਰ ਸੀ ਉਹਨੂੰ ਖਤਮ ਕਰਨ ਵਾਸਤੇ ਜੰਗ ਲੜੀ। ਹੁਣ ਦੇਖੋ, ਦੱਸ ਉਹ ਇਹ ਰਹੇ ਨੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ, ਇੱਕ ਕੋਰਸ ਸ਼ੁਰੂ ਕਰਾਂਗੇ, ਪਰ ਅਸਲ 'ਚ ਉਹ ਸਿੱਖੀ ਨੂੰ ਨੰਬਰ 1 ਤਾਂ ਉਹ ਹਿੰਦੂ ਧਰਮ ਦਾ ਹਿੱਸਾ ਦੱਸ ਗਏ, ਨੰਬਰ 2 ਤੇ ਉਹਨਾਂ ਨੇ ਸਿੱਖਾਂ ਨੂੰ ਮੁਸਲਮਾਨਾਂ ਦੇ ਦੁਸ਼ਮਣਾਂ ਵਜੋਂ, ਗੁਰੂ ਸਾਹਿਬਾਨ ਨੂੰ ਮੁਸਲਮਾਨਾਂ ਦੇ, ਮੁਗਲਾਂ ਦੇ ਵਿਰੋਧੀਆਂ ਵਜੋਂ ਪੇਸ਼ ਕਰਨਾ। ਤਾਂ ਕੀ ਇਹ ਸਹੀ ਮਾਇਨੇ 'ਚ ਪ੍ਰਚਾਰ ਹੋਏਗਾ? ਗੁਰੂ ਸਾਹਿਬਾਨ ਨੂੰ ਜਦੋਂ ਅਸੀਂ ਸਰਕਾਰਾਂ ਤੇ ਗੱਲ ਲੈ ਕੇ ਆਵਾਂਗੇ, ਕੋਈ ਸਰਕਾਰ ਉਹਨਾਂ ਨੂੰ ਨੈਸ਼ਨਲਿਸਟ ਪਰਸਪੈਕਟਿਵ ਤੋਂ ਪੇਸ਼ ਕਰ ਸਕਦੀ ਹੈ, ਕੋਈ ਉਹਨਾਂ ਨੂੰ ਲੈਫਟ ਪਰਸਪੈਕਟਿਵ ਤੋਂ ਪੇਸ਼ ਕਰ ਸਕਦੀ ਹੈ, ਕੋਈ ਸਰਕਾਰ ਉਹਨਾਂ ਨੂੰ ਹਿੰਦੂਤਵਾ ਦਾ ਹਿੱਸਾ ਦੱਸੇਗੀ। ਸਭ ਤੋਂ ਪਹਿਲਾ ਹੱਕ ਗੁਰੂ ਸਾਹਿਬਾਨ ਦੀ ਗੱਲ ਦਾ, ਉਹਨਾਂ ਦੇ ਪ੍ਰਚਾਰ ਪ੍ਰਸਾਰ ਦਾ ਸਿਧਾਂਤਕ ਤੌਰ ਤੇ, ਮੈਂ ਕਿਸੇ ਰਾਜਨੀਤਿਕ ਪਾਰਟੀ ਦੇ ਪਰਿਪੇਖ ਤੋਂ ਨਹੀਂ ਆਖ ਰਿਹਾ, ਸਿਧਾਂਤਕ ਤੌਰ ਤੇ ਸਿੱਖਾਂ ਕੋਲ, ਪੰਥ ਕੋਲ ਇਖਤਿਆਰ ਹੈ ਕਿ ਉਹ ਦੱਸਣ ਕਿ ਗੁਰੂ ਸਾਹਿਬ ਦੀ ਸ਼ਹਾਦਤ ਕਿਸੇ ਇੱਕ ਧਰਮ ਦੇ ਖਿਲਾਫ ਸੀ, ਉਹ ਇਕੱਲੇ ਹਿੰਦ ਦੀ ਚਾਦਰ ਨਹੀਂ ਹੈ, ਉਹ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰੀ ਗੁਰੂ ਸੋਭਾ ਜੋ ਦਸਮ ਪਾਤਸ਼ਾਹ ਦੇ ਹਜ਼ੂਰੀ ਕਵੀ ਸਨ, ਕਵੀ ਸੈਨਾਪਤੀ, ਉਹਨਾਂ ਨੇ ਨੌਵੇਂ ਪਾਤਸ਼ਾਹ Guru Tegh Bahadur Ji ਨੂੰ ਹਿੰਦ ਦੀ ਚਾਦਰ ਜਾਂ ਕਿਸੇ ਇੱਕ ਪਾਰਟਿਕੂਲਰ ਧਰਮ ਦੀ ਚਾਦਰ ਨਹੀਂ ਆਖਿਆ, ਉਹਨਾਂ ਨੇ ਸਗਲ ਸ੍ਰਿਸ਼ਟ ਦੀ ਚਾਦਰ ਆਖਿਆ। ਇਹ ਮੈਂ ਸਾਰੀ ਸਟੋਰੀ ਤੁਹਾਨੂੰ ਇਸ ਕਰਕੇ ਸੁਣਾਈ ਕਿ ਜਦੋਂ ਅਸੀਂ ਧਰਮ ਪ੍ਰਚਾਰ ਦੇ, ਸਿੱਖੀ ਪ੍ਰਚਾਰ ਦੇ ਖੇਤਰ 'ਚ ਸਰਕਾਰਾਂ ਦਾ ਦਖਲ ਸ਼ੁਰੂ ਕਰਾਂਗੇ, ਉਹਦੇ 'ਚ ਸਰਕਾਰਾਂ ਦੇ ਆਪਣੇ ਜਿਹੜੇ ਸਰੋਕਾਰ ਨੇ, ਉਹਨਾਂ ਦੇ ਆਪਣੇ ਪਰਸਪੈਕਟਿਵ ਨੇ, ਉਹ ਸ਼ਾਮਲ ਹੋ ਜਾਣੇ ਕੁਦਰਤੀ ਹੈ। ਇਸ ਕਰਕੇ ਜਿਹੜੀ ਧਿਰ ਇਸ ਮੈਂਡੇਟ ਤੇ ਇਲੈਕਸ਼ਨ ਜਿੱਤ ਕੇ ਆਉਂਦੀ ਹੈ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ, ਪ੍ਰਸਾਰ ਕਰਾਂਗੇ, ਉਹਨਾਂ ਸੰਸਥਾਵਾਂ ਨੂੰ, ਉਹ ਬੇਸ਼ੱਕ ਸਾਡੇ ਤਖਤ ਸਾਹਿਬਾਨ ਨੇ, ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅੱਜ ਉੱਥੇ ਇੱਕ ਦਲ ਉੱਥੇ ਸੇਵਾ ਕਰ ਰਿਹਾ, ਕੱਲ ਨੂੰ ਹੋ ਸਕਦਾ ਸਿੱਖਾਂ 'ਚ ਕੋਈ ਹੋਰ ਦਲ ਵੀ ਆ ਜਾਏ। ਮੈਨੂੰ ਇਸ ਗੱਲ ਤੇ ਵੀ ਥੋੜਾ ਜਿਹਾ ਲੱਗਦਾ ਕਿ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹਾਂ ਤੇ ਕਈ ਵਾਰੀ ਦੂਜੇ ਜਿਹੜੇ ਸਿਆਸੀ ਪਾਰਟੀਆਂ ਵਾਲੇ ਭਾਈ ਬੰਧੂ ਨੇ, ਉਹ ਉਹਨਾਂ ਨੂੰ ਇੱਕ ਪਰਿਵਾਰ ਤੀਕਰ ਜੋੜ ਕੇ ਤੇ ਇੰਟਰਪ੍ਰੀਟ ਕਰਨਾ ਸ਼ੁਰੂ ਕਰ ਦਿੰਦੇ ਨੇ।
ਮੇਰੀ ਅਕਾਦਮਿਕ ਪਰਿਪੇਖ ਤੋਂ ਮੇਰੀ ਦ੍ਰਿਸ਼ਟੀ, ਮੇਰੀ ਸਮਝ ਇਹ ਆਉਂਦੀ ਹੈ ਕਿ ਜੇ ਸਿੱਖੀ ਦੇ ਨਿਰੋਲ ਆਸ਼ੇ ਨੂੰ ਪੇਸ਼ ਕਰਨਾ, ਉਹਦੇ 'ਚ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀ ਅਗਵਾਈ ਕਬੂਲਣੀ ਚਾਹੀਦੀ ਹੈ। ਇਹਦੇ 'ਚ 1% ਵੀ ਕੋਈ ਮਤਲਬ ਉਲਝੇ ਨਹੀਂ ਵਾਲੀ ਭੁਲੇਖੇ ਵਾਲੀ।
ਠੀਕ ਹੈ, ਤੁਹਾਡੀ ਗੱਲ ਬਿਲਕੁਲ ਮੈਨੂੰ ਸਮਝ ਆ ਰਹੀ ਹੈ ਚਰਨਜੀਤ ਜੀ। ਇਹੀ ਤੁਹਾਡੇ ਕੋਲ ਮੈਂ ਗੱਲ ਲੈ ਕੇ ਆਵਾਂਗੀ। ਗੁਰਚਰਨ ਜੀ ਨੇ ਵੀ ਇਹੀ ਕਿਹਾ ਤੇ ਸਾਡੇ ਜਿਹੜੇ ਨਾਲ ਐਕਸਪਰਟ ਜੁੜੇ ਨੇ ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਜੇ ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਹੈ, ਜੇ ਗੁਰੂਆਂ ਦੀ ਬਾਣੀ ਦੀ, ਉਹਨਾਂ ਦੀ ਸਿੱਖਿਆ ਦੀ ਪ੍ਰਚਾਰ ਪ੍ਰਸਾਰ ਦੀ ਗੱਲ ਹੈ, ਉਹਦੇ ਲਈ ਇੱਕ ਸੰਸਥਾ ਚੁਣੀ ਹੋਈ ਹੈ ਸਿੱਖਾਂ ਨੇ ਤੇ ਇਹ ਕੰਮਕਾਜ ਜਿਹੜਾ ਉਹਨਾਂ ਦੇ ਜ਼ਿੰਮੇ ਹੋਣਾ ਚਾਹੀਦਾ। ਤੇ ਜੇ ਸਰਕਾਰ ਇਸ ਵਿੱਚ ਕੋਈ ਯੋਗਦਾਨ ਪਾਉਣਾ ਚਾਹੁੰਦੀ ਹੈ ਕਿ ਅਸੀਂ 350 ਸਾਲਾ ਸਮਾਗਮ ਮਨਾਉਣਾ ਹੈ, ਤੇ ਆਪਸੀ ਸਾਂਝ ਦੇ ਨਾਲ, ਕਿਉਂਕਿ ਸਾਰੇ ਇੱਥੇ ਸਾਡੇ ਵਰਿਸ਼ਟ ਲੋਕ ਬੈਠੇ ਨੇ, ਜਿੱਦਾਂ SGPC ਦੇ ਮੈਂਬਰ ਸਾਹਿਬਾਨ ਸਾਡੇ ਨਾਲ ਬੈਠੇ ਨੇ, ਗੁਰਚਰਨ ਸਿੰਘ ਜੀ ਬਹੁਤ ਵਰਿਸ਼ਟ ਨੇ ਤੇ ਇਦਾਂ ਹੀ ਸਰਕਾਰ 'ਚ ਵੀ ਬਹੁਤ ਸੀਨੀਅਰ ਲੋਕ ਬੈਠੇ ਨੇ, ਤੇ ਆਪਸ 'ਚ ਬੈਠ ਕੇ ਕੋਈ ਨਾ ਕੋਈ ਹੱਲ ਇਹਦਾ ਜ਼ਰੂਰ ਕੱਢ ਲਿਆ ਜਾਂਦਾ, ਕੋਈ ਗੱਲਬਾਤ ਹੋ ਜਾਂਦੀ ਕਿ ਦੋਵੇਂ, ਭਾਵੇਂ ਸਰਕਾਰ ਹੈ ਤੇ ਭਾਵੇਂ SGPC ਹੈ, ਮਿਲ ਕੇ ਇੱਕ ਵੱਡਾ ਸਮਾਗਮ ਕਰ ਲੈਂਦੇ।
ਜੀ।
ਦੇਖੋ ਜੀ, ਜਿਹੜਾ Guru Tegh Bahadur Ji ਦਾ Shaheedi Samagam ਕੀਤਾ ਜਾਣਾ, ਇਹਦੇ ਲਈ ਜਿੰਨੀਆਂ ਸੰਗਤਾਂ ਇੰਗਲੈਂਡ ਤੋਂ, US ਤੋਂ, ਕੈਨੇਡਾ ਤੋਂ, ਵਿਦੇਸ਼ਾਂ ਤੋਂ ਸਾਰਾ ਜ਼ੋਰ ਲਾ ਲੈਣ, ਪੰਜਾਬ ਸਰਕਾਰ SGPC ਨਾਲ ਰਲ ਕੇ ਵੀ ਸਾਰਾ ਜ਼ੋਰ ਲਾ ਲੇ, ਪਰ ਹਮੇਸ਼ਾ ਕਿਤੇ ਨਾ ਕਿਤੇ ਇਹ ਰਹੂਗਾ ਵੀ ਇਸ ਤੋਂ ਵੀ ਵੱਧ ਕੀਤਾ ਜਾ ਸਕਦਾ ਸੀ।
ਹਾਂਜੀ, ਬਿਲਕੁਲ।
ਹੁਣ ਇਹ SGPC ਕਹਿ ਰਹੀ ਹੈ ਕਿ ਪੰਜਾਬ ਸਰਕਾਰ ਸਾਡੇ ਨਾਲ ਨਾ ਰਲੇ, ਅਸੀਂ ਕਰ ਲਾਂਗੇ ਆਪੇ, ਪੰਜਾਬ ਸਰਕਾਰ ਆਪਦਾ ਕੰਮ ਕਰੇ। ਮੈਂ ਤਾਂ ਇਹ ਬੇਨਤੀ ਕਰਦਾ ਵੀ ਤੁਸੀਂ ਪੰਜਾਬ ਸਰਕਾਰ ਛੱਡੋ, ਤੁਸੀਂ ਹਿੰਦੁਸਤਾਨ ਦੀ ਬੇਸ਼ੱਕ BJP ਸਰਕਾਰ ਆ, ਤੁਸੀਂ ਹਰਿਆਣੇ 'ਚ ਬੇਸ਼ੱਕ BJP ਸਰਕਾਰ ਆ, ਰਾਜਸਥਾਨ 'ਚ ਬਿਲਕੁਲ ਬੇਸ਼ੱਕ ਕਾਂਗਰਸ ਦੀ ਸਰਕਾਰ ਆ, ਸਾਰਿਆਂ ਨੂੰ ਓਪਨ ਇਨਵੀਟੇਸ਼ਨ ਭੇਜੋ ਤਾਂ ਕਿ ਸਾਰੇ Guru Tegh Bahadur Ji ਦੀ ਇਹ Shaheedi Samagam ਦੀ ਸੇਵਾ ਦਾ ਫਲ ਲੈ ਸਕਣ। ਬਜਾਏ ਇਹ ਕਿ ਅੱਜ ਤੁਸੀਂ ਪੰਜਾਬ ਸਰਕਾਰ ਨਾਲ ਜਿੱਦਾਂ ਪੇਸ਼ ਆ ਰਹੇ ਹੋ ਤੇ ਬਾਕੀ ਦੀਆਂ ਸਰਕਾਰਾਂ ਆਲ ਇੰਡੀਆ ਦੀਆਂ ਜਾਂ ਸੈਂਟਰ ਸਰਕਾਰ ਤੁਹਾਨੂੰ ਦੇਖ ਰਹੀ ਆ, ਕੱਲ ਨੂੰ ਕੋਈ ਉਹ ਪ੍ਰਸਤਾਵ ਰੱਖਣਗੇ ਕਿ ਅਸੀਂ ਜੀ ਦਿੱਲੀ ਤੋਂ ਅਸੀਂ ਲੈ ਕੇ ਆ ਰਹੇ ਹਾਂ ਜਥੇ, ਜਾਂ ਦਿੱਲੀ ਤੋਂ ਯਾਤਰਾ ਆ ਰਹੀ ਆ, ਕੋਈ ਬਿਹਾਰ ਚੋਂ ਯਾਤਰਾ ਆ ਰਹੀ ਆ, ਕੋਈ ਪਟਨਾ ਸਾਹਿਬ ਤੋਂ ਆਊਗੀ, ਕੋਈ UP ਦੀ ਸੰਗਤ ਲੈ ਕੇ ਆਊਗੀ, ਤਾਂ ਕੀ ਉੱਥੇ ਇਹ ਮਨਾ ਕਰ ਦੇਣਗੇ ਕਿ ਨਾ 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 ਤੁਸੀਂ ਨਾ ਲੈ ਕੇ ਆਓ ਜੀ, SGPC is quite sufficient to do this. ਤੁਸੀਂ ਇਹ ਦੇਖੋ ਵੀ Guru Tegh Bahadur Ji ਦੀ ਕਿੱਡੀ ਵੱਡੀ ਸ਼ਤਾਬਦੀ ਆ ਰਹੀ ਆ, ਪਤਾ ਨਹੀਂ ਕਿੰਨੇ ਲੋਕਾਂ ਨੂੰ ਇਸ ਦਾ ਫਲ ਮਿਲਣਾ, ਪਤਾ ਨਹੀਂ ਕਿੰਨਿਆਂ ਨੂੰ ਕਰਮਾਂ ਦੇ ਵਿੱਚ ਇਹ ਵੇਖਣਾ ਹੈਗਾ, ਪਤਾ ਨਹੀਂ ਕਿੰਨਿਆਂ ਦੇ ਅਗਲੇ ਸਾਲ ਨਹੀਂ ਰਹੇਗਾ, ਕਿਹੜੇ ਜਿਹੜੇ ਇੱਕ ਸਾਲ ਪਹਿਲਾਂ ਦੁਨੀਆ ਤੋਂ ਤੁਰ ਗਏ ਉਹਨਾਂ ਦੇ ਨਹੀਂ ਰਹੇਗਾ ਜੀ। ਸੋ ਇਹ ਜਿੰਨੀ ਸੰਗਤ ਵੱਧ ਤੋਂ ਵੱਧ ਆ ਜੇ, ਜਿੰਨਾ ਲਾਹਾ ਲੈ ਜਾਣ, ਇਹ ਵੀ ਪਤਾ ਨਹੀਂਗਾ ਵੀ ਲਾਹਾ ਕਿਹਨੇ ਲੈ ਜਾਣਾ। ਜੇ ਤੁਸੀਂ ਅੱਜ ਹੀ ਨੋਕਾ ਚੋਕੀ ਸ਼ੁਰੂ ਕਰਤੀ ਨਾ, ਤੇ ਤੁਸੀਂ ਅੱਜ ਸੇਵਾ ਛੱਡ ਕੇ ਤੁਸੀਂ ਅੱਜ ਪਾਪ ਦੇ ਭਾਗੀ ਬਣਨ ਲੱਗ ਗਏ ਹੋ। ਸੋ ਇਸ ਕਰਕੇ ਇਹਨੂੰ ਛੱਡੋ, ਰਾਜਨੀਤੀ ਛੱਡੋ, ਸਿਆਸਤ ਛੱਡੋ,
ਠੀਕ, ਗੁਰਚਰਨ ਜੀ, ਵੱਡੀ ਗੱਲ ਇਹ ਵੀ ਇੱਥੇ ਚਰਨਜੀਤ ਭਾਜੀ ਕਹਿ ਰਹੇ ਨੇ ਵੀ ਜੇ ਸਰਕਾਰ ਆਪਣੀ ਸੇਵਾ ਦੇਣਾ ਚਾਹੁੰਦੀ ਹੈ ਤਾਂ ਇਹਨੂੰ SGPC ਵੱਲੋਂ ਇਹਨੂੰ ਵੀ ਸਵੀਕਾਰ ਕਰਨਾ ਚਾਹੀਦਾ।
ਕੋਈ ਵੀ ਸੇਵਾ ਲੈਣਾ ਚਾਹੁੰਦਾ, ਕੋਈ ਵੀ ਸਰਕਾਰ ਲੈਣਾ ਚਾਹੁੰਦੀ ਹੈ ਜੀ, ਛੱਡੋ ਪੰਜਾਬ ਸਰਕਾਰ।
ਜੇ ਕੋਈ ਯੋਗਦਾਨ ਪਾਉਣਾ ਚਾਹੁੰਦਾ ਹੈ ਆਪਣਾ ਤੇ SGPC ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਗੁਰਚਰਨ ਜੀ।
ਮੈਨੂੰ ਲੱਗਦਾ ਤੁਸੀਂ ਵੀ ਮੇਰੀ ਸਾਰੀ ਗੱਲ ਸੁਣੀ ਹੈ ਤੇ ਚਰਨਜੀਤ ਸਿੰਘ ਹੋਣਾਂ ਨੇ ਵੀ ਸੁਣੀ ਹੈ। ਜੇ ਨਹੀਂ ਸੁਣੀ ਤਾਂ ਸੁਣਨ ਦੀ ਕੋਸ਼ਿਸ਼ ਕਰਨ। ਕਦੋਂ ਅਸੀਂ ਇਹ ਗੱਲ ਕਦੋਂ ਕਹੀ ਆ ਕਿ ਅਸੀਂ ਸਰਕਾਰ ਨੂੰ ਨਹੀਂ ਸ਼ਾਮਲ ਕਰਨਾ? ਤੁਸੀਂ ਧਾਮੀ ਸਾਹਿਬ ਦੀ ਬਾਈਟ ਸੁਣਾਈ ਆ, ਧਾਮੀ ਸਾਹਿਬ ਦੀ ਬਾਈਟ 'ਚ ਉਰਦੂ ਜਾਂ ਪਸ਼ਤੋ ਨਹੀਂ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਸਰਕਾਰ ਨੂੰ ਜਾ ਕੇ ਸੱਦਾ ਦੇਵਾਂਗੇ।
ਉਹ ਕਹਿ ਰਹੇ ਨੇ ਜੀ ਤੁਸੀਂ ਸਕੂਲ ਬਣਾਓ, ਤੁਸੀਂ ਉਹ ਕਰੋ, ਅਸੀਂ ਤੁਹਾਨੂੰ ਦੱਸ ਰਹੇ ਹਾਂ SGPC ਨੂੰ, SGPC ਨੂੰ ਕੀ ਕੰਮ ਕਰਨੇ ਚਾਹੀਦੇ ਨੇ।
ਦੱਸੋ ਕਿੱਥੇ ਅਸੀਂ ਕਹਿੰਦੇ ਆ ਸਰਕਾਰ ਦੇ ਖਿਲਾਫ? ਹੁਣ ਜਿਹੜੀ ਮੈਂ ਗੱਲ ਕਹਿ ਰਿਹਾ ਸੀ, ਬੜੀ ਸੋਹਣੀ ਗੱਲ ਕੀਤੀ ਕਿ ਇੰਨੇ ਲੋਕ ਆਉਣਗੇ, ਰਹਿਣ ਦਾ ਪ੍ਰਬੰਧ ਕੀ ਹੋਏਗਾ?
ਤੁਸੀਂ ਡਿਕਟੇਟ ਨਾ ਨਾ ਕਰੋ, ਤੁਸੀਂ ਆਪ ਦੇ ਵਰਡਸ ਮੂੰਹ ਚ ਪਾਉਣ ਦੀ ਕੋਸ਼ਿਸ਼ ਨਾ ਕਰੋ ਕਿ ਸਰਕਾਰ ਤੋਂ ਅਸੀਂ ਆਹ ਕਰਾਵਾਂਗੇ।
ਅਸੀਂ ਬਿਲਕੁਲ ਠੀਕ ਆ, ਅਸੀਂ ਇਹ ਕਹਿੰਦੇ ਆ ਕਿ ਕੱਲੀ ਸ਼੍ਰੋਮਣੀ ਕਮੇਟੀ ਧਾਰਮਿਕ ਸਮਾਗਮ ਆਯੋਜਿਤ ਕਰ ਸਕਦੀ ਆ।
ਕਿ ਕੀ ਤੁਸੀਂ ਬਾਦਲਾਂ ਨਾਲ ਐਵੇਂ ਕਰਦੇ ਹੁੰਦੇ ਸੀਗੇ? ਤੁਸੀਂ ਦੱਸੋ ਵੀ 1999 ਚ ਤੁਸੀਂ ਖਾਲਸਾ ਸਥਾਪਨਾ ਦਿਵਸ ਬਣਾਇਆ, ਮੈਂ ਦੇਖਣ ਗਿਆ, ਮੈਂ ਨੁਮਾਇੰਦਗੀ ਕੀਤੀ ਆ, ਮੈਂ ਬਿਹਾਰ ਚ ਪਟਨਾ ਚ ਨੁਮਾਇੰਦਗੀ ਕੀਤੀ ਆਰਗੇਨਾਈਜੇਸ਼ਨ ਦੀ, ਮੈਂ ਦੇਖਿਆ ਉਦੋਂ ਕੀ ਹੁੰਦਾ।
ਉਹਦੇ ਲਈ ਮਾਹਰਤ ਆ ਉਹਦੇ ਕੋਲੇ, ਉਹਦੇ ਕੋਲੇ ਪ੍ਰਬੰਧ ਨੇ, ਉਹਦੇ ਕੋਲੇ ਸਾਰਾ ਜਿਵੇਂ ਕਹਿੰਦੇ ਨਾ ਵੀ ਹੈਗਾ। ਇੱਕ ਮਿੰਟ ਗੱਲ ਸੁਣ ਲਓ, ਉਹ ਗੱਲ ਸੁਣ ਲਓ ਸਰਦਾਰ ਸਾਹਿਬ। ਹੁਣ ਮੈਂ ਬੇਨਤੀ ਇਹ ਕਰਦਾ ਕਿ ਤੁਸੀਂ ਟੈਂਟ ਸਿਟੀ ਬਣਾਓ, ਅਸੀਂ ਤੁਹਾਡਾ ਸਨਮਾਨ ਕਰਦੇ ਹਾਂ, ਤੁਹਾਡਾ ਕੰਮ ਹੈ, ਤੁਸੀਂ ਸੜਕਾਂ ਬਣਾਓ। ਮੈਨੂੰ ਉਹ ਸੜਕ ਦਾ ਜਵਾਬ ਨਹੀਂ ਦਿਓਗੇ ਤੁਸੀਂ। ਜਿਹੜੀ ਉੱਥੋਂ ਦੇ ਬੈਂਸ ਸਾਹਿਬ ਨੇ ਆਪਦੇ ਇਲਾਕੇ ਵਿੱਚ ਸੜਕ ਨਹੀਂ ਬਣਾਈ, ਉਹ ਸਾਡੇ ਵਾਸਤੇ ਕਿੱਡੀ ਸ਼ਰਮਿੰਦਗੀ ਆ ਕਿ ਸਾਡੀ ਸਰਕਾਰ ਨਹੀਂ ਬਣਾ ਰਹੀ, ਕਾਰ ਸੇਵਾ ਵਾਲੇ ਬਾਬੇ ਬਣਾ ਰਹੇ ਨੇ।
ਦੇਵਾਂਗੇ, ਸੜਕਾਂ ਬਣਾਵਾਂਗੇ ਜੀ, ਅਸੀਂ ਵਾਈਟ ਸਿਟੀ ਬਣਾਵਾਂਗੇ। ਤੁਹਾਨੂੰ ਟੂ ਲਿਟਲ ਜਿਹੜੀ ਲਿਟਲ ਨੌਲੇਜ ਹੈ ਨਾ ਜੀ, that is quite dangerous, ਤੇ ਤੁਸੀਂ ਉਹਦੇ ਸ਼ਿਕਾਰ ਹੋ। ਮੈਨੂੰ ਐ ਲੱਗਦਾ ਜਿਹੜੀ ਥੋੜੀ ਨੌਲੇਜ ਹੈ ਨਾ, ਸਰਕਾਰ ਕੀ ਕਰਨ ਜਾ ਰਹੀ ਹੈ ਤੁਹਾਨੂੰ ਪਤਾ ਨਹੀਂ।
ਤੁਹਾਨੂੰ ਤੁਸੀਂ ਉਹ ਗੱਲ ਨਹੀਂ ਸੁਣੋਗੇ ਕਿ ਜਿਹੜੀ ਪਟਨਾ ਸਾਹਿਬ ਦੀ ਜਿਹੜੀ ਸ਼ਤਾਬਦੀ ਆ, ਉਹਦੇ 'ਚ ਪਟਨਾ ਬਿਹਾਰ ਦੀ ਸਰਕਾਰ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਆਓ ਇੱਥੇ ਧਾਰਮਿਕ ਸਮਾਗਮਾਂ 'ਤੇ ਸਾਡਾ ਸਹਿਯੋਗ ਕਰੋ।
ਤੁਸੀਂ ਉਹ ਸਰਕਾਰ ਨੇ ਹਜੇ ਤੱਕ ਕਿਹਾ ਹੀ ਸੀ ਵੀ ਤੁਹਾਡਾ ਸਹਿਯੋਗ ਦਿੰਦੇ ਆ, ਤੇ ਤੁਸੀਂ ਟੁੱਟ ਕੇ ਪੈ ਗਏ ਅੱਗੋਂ। ਮੈਨੂੰ ਤਾਂ ਇੱਕ ਜਿਹੜੀ ਮਰਿਆਦਾ, ਜਿਹੜੀ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਸਾਨੂੰ ਡਿਸਪਲਿਨ ਸਿਖਾਇਆ, ਸਭ ਤੋਂ ਪਹਿਲਾਂ ਸਾਨੂੰ ਮਰਿਆਦਾ ਸਿਖਾਈ ਆ, ਤੁਸੀਂ ਉਸ ਮਰਿਆਦਾ ਤੋਂ ਹੀ ਬਾਹਰ ਹੋ, ਤੁਹਾਨੂੰ ਪਤਾ ਹੀ ਨਹੀਂ ਬੈਠਣਾ ਕਿਵੇਂ ਆ।
ਅਸੀਂ ਤੁਹਾਨੂੰ ਨਹੀਂ ਰੋਕਦੇ, ਨਾ ਅਸੀਂ ਕਿਸੇ ਨੂੰ ਰੋਕਣਾ, ਅਸੀਂ ਸਭ ਨੂੰ ਸੱਦਾ ਦੇਣਾ। ਉਹ ਸੱਦੇ ਦੇ ਵਿੱਚ ਧਾਮੀ ਸਾਹਿਬ ਨੇ ਜਿਹੜੀ ਬਿਆਨ ਕੀਤਾ ਤੁਸੀਂ ਸੁਣ ਲਓ, ਜੇ ਨਹੀਂ ਸੁਣਿਆ ਸੁਣਨ ਦੀ ਆਦਤ ਪਾਓ।
ਗੁਰਚਰਨ ਜੀ, ਸੱਦਾ ਤੁਸੀਂ ਦੇਣਾ ਠੀਕ ਹੈ, ਸਾਰਿਆਂ ਨੂੰ ਦੇਣਾ, ਸੰਗਤਾਂ ਨੂੰ ਵੀ ਦੇਣਾ ਹੈ। ਸਰਕਾਰ ਦਾ ਇਹ ਕਹਿਣਾ ਹੈ ਕਿ ਸ਼ਾਮਲ ਸਾਨੂੰ ਕਰ ਲਓ ਨਾ, ਦੋਵੇਂ ਸਰਕਾਰ ਤੇ SGPC ਮਿਲ ਕੇ ਇੱਕ ਸਮਾਗਮ ਕਰਾ ਲੈਣ।
ਤੁਸੀਂ ਓਪਨ ਇਨਵੀਟੇਸ਼ਨ ਦਿਓ ਜੀ, ਸਾਰੀਆਂ ਸਰਕਾਰਾਂ ਨੂੰ ਦਿਓ, ਇਰਰਿਸਪੈਕਟਿਵ ਆਫ ਦਾ ਪਾਰਟੀ ਦਿਓ।
ਅਸੀਂ ਕਦੋਂ ਕਿਹਾ ਵੀ ਸ਼ਾਮਲ ਨਹੀਂ ਕਰਨਾ?
ਠੀਕ ਆ, ਅਕਾਲੀ ਦਲ ਦੀ ਸਰਕਾਰ ਕਿਤੇ ਨਹੀਂ ਹੈਗੀ, ਚਲੋ ਤੁਸੀਂ ਉਹਨਾਂ ਨੂੰ ਵੀ ਬੁਲਾ ਲਓ, ਪਰ ਉਹਨਾਂ ਦੇ ਜਿਹੜੇ 2-4 ਐਮਐਲਏ ਉਹਨਾਂ ਨੂੰ ਐਮਐਲਏ ਤੌਰ ਤੇ ਬੁਲਾ ਲਓ।
ਅਸੀਂ ਨਹੀਂ ਕਿਹਾ ਵੀ ਸ਼ਾਮਲ ਨਹੀਂ ਕਰਨਾ, ਅਸੀਂ ਕਿਹਾ ਜਿਹੜਾ ਤੁਹਾਡਾ ਕੰਮ ਆ ਤੁਸੀਂ ਕਰੋ ਸਹੀ। ਤੁਸੀਂ ਨਗਰ ਕੀਰਤਨ ਵੀ ਕਰਨਾ ਤੁਸੀਂ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਕੰਮ ਇਨਫਰਾਸਟ੍ਰਕਚਰ ਦਾ ਉਹ ਤੁਸੀਂ ਕਰੋ।
ਤੁਸੀਂ ਸਾਰੀਆਂ ਸਰਕਾਰਾਂ ਬੁਲਾਓ, ਸਾਰਿਆਂ ਦੀ ਰਾਏ ਲਓ, ਸਾਰਿਆਂ ਨੂੰ ਮਿਲ ਜੁਲ ਕੇ ਬੈਠੋ, ਬਜਾਏ ਇਹ ਕਿ ਆਪਦੀ ਸਰਕਾਰ ਨੂੰ ਤੁਸੀਂ ਭਜਾ ਰਹੇ ਹੋ ਤੇ ਬਾਕੀ ਦੀਆਂ ਸਰਕਾਰਾਂ ਕਿਵੇਂ ਆਉਣਗੀਆਂ, ਸੈਂਟਰ ਸਰਕਾਰ ਕਿਵੇਂ ਸਹਿਯੋਗ ਦੇਊਗੀ?
ਜਿਹੜਾ ਸਰਕਾਰ ਨੇ ਕੰਮ ਕਰਨਾ ਉਹ ਤੁਹਾਨੂੰ ਦੱਸ ਰਹੇ ਆ ਕਿ ਤੁਹਾਡਾ ਹੀ ਕੰਮ ਤੁਹਾਡਾ, ਇਹਦੇ ਬਾਰੇ ਧਿਆਨ ਕਰੋ। ਸਿਰਫ ਮੀਡੀਆ ਵਿੱਚ ਜਾ ਕੇ ਸੰਸਥਾ ਨੂੰ ਬਦਨਾਮ ਨਾ ਕਰੋ।
ਬੀਜੇਪੀ ਨੇ ਵੀਰ ਬਾਲ ਦਿਵਸ ਮਨਾਇਆ ਜੀ,
ਗੁਰਚਰਨ ਜੀ, ਉਹੀ ਗੱਲ ਕਹਿ ਰਹੇ ਨੇ ਚਰਨਜੀਤ ਜੀ ਵੀ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ ਇਹੋ ਜਿਹਾ ਕੋਈ ਆਬਜੈਕਸ਼ਨ ਨਹੀਂ ਸੀ ਆਇਆ ਕਿ ਸਰਕਾਰ ਜੇ ਆਪਣੀ ਇਨਵੋਲਵਮੈਂਟ ਦੇਣਾ ਚਾਹੁੰਦੀ ਸੀ ਇਹੋ ਜਿਹੇ ਸਮਾਗਮਾਂ 'ਚ।
ਇਹ ਮੇਰੀ ਸੁਣ ਲਓ ਗੱਲ ਧਿਆਨ ਨਾਲ,
ਜੀ।
ਕੋਈ ਦੱਸੋ, ਕੋਈ ਇਹਨਾਂ ਕੋਲ ਵੀਡੀਓ ਪਈ ਹੋਵੇ, ਕੋਈ ਆਡੀਓ ਪਈ ਹੋਵੇ ਜੀ SGPC ਤੋਂ ਕਿਸੇ ਬੰਦੇ ਨੇ ਕਿਹਾ ਹੋਵੇ ਬਈ ਅਕਾਲੀ ਦਲ ਦੀ ਸਰਕਾਰ ਆ ਨਾ ਆਵੇ, ਜਾਂ ਅਕਾਲੀ ਦਲ ਦੀ ਸਰਕਾਰ ਆ ਸਕੂਲ ਵੇਖੇ, ਜਾਂ ਨਸ਼ੇ ਜਿਹੜੇ ਫੈਲ ਰਹੇ ਉਹ ਵੇਖੇ, ਜਾਂ ਜਿਹੜਾ ਗੈਂਗਸਟਰਿਜ਼ਮ ਫੈਲ ਰਿਹਾ ਉਹ ਵੇਖੇ, ਬੇਰੁਜ਼ਗਾਰੀ ਵੇਖੇ, ਕਿੱਥੇ ਸੀ ਉਦੋਂ?
ਅਸੀਂ ਅੱਜ ਵੀ ਇਹੀ ਕਹਿੰਦੇ ਆ ਕਿ ਸਰਕਾਰ ਨੇ ਆਪਣਾ ਕੰਮ ਕੀਤਾ, ਉਹਨਾਂ ਨੇ ਅਨੰਦਪੁਰ ਸਾਹਿਬ ਦੀ ਵਿਕਾਸ ਕੀਤਾ, ਤਰੱਕੀ ਕੀਤੀ, ਵਿਰਾਸਤ ਖਾਲਸਾ ਲਿਆਂਦਾ, ਟੈਂਟ ਲਾਇਆ, ਵੱਡੇ ਵੱਡੇ ਪ੍ਰਬੰਧ ਕੀਤੇ, ਅਸੀਂ ਕਦੋਂ ਮੁੱਕਰਦੇ ਆ? ਪਰ ਜਿਹੜੀ ਸਟੇਜ ਧਾਰਮਿਕ ਪ੍ਰੋਗਰਾਮ ਸੀ ਉਹ ਸ਼੍ਰੋਮਣੀ ਕਮੇਟੀ ਕੋਲੇ ਸੀ।
ਉਦੋਂ SGPC ਦਾ ਕੋਈ ਬੋਲ ਸੀ?
ਅਸੀਂ ਹੁਣ ਵੀ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਪ੍ਰਧਾਨ ਮੰਤਰੀ ਨੂੰ ਬੁਲਾਓ, ਤੁਸੀਂ ਰਾਸ਼ਟਰਪਤੀ ਨੂੰ ਬੁਲਾਓ, ਪਰ ਜਿਹੜੇ ਧਾਰਮਿਕ ਸਟੇਜ ਹੋਏਗੀ ਉਹ
ਅੱਜ ਤੁਹਾਨੂੰ ਬੜੀ ਸਰਕਾਰ ਦਿਖਦੀ ਆ। ਸੋ ਇਹਨਾਂ ਕੋਲ ਨਾ ਜੀ,
ਠੀਕ ਹੈ,
ਸ਼੍ਰੋਮਣੀ ਕਮੇਟੀ ਕਰਦੀ, ਉਹ ਸ਼੍ਰੋਮਣੀ ਕਮੇਟੀ ਦਾ
ਇਹਨਾਂ ਦੇ ਲੈਂਸ ਪਾਏ ਹੋਏ
ਮੈਨੂੰ ਲੱਗਦਾ
ਕੰਮ ਵੀ ਹੈ।
ਨੇ ਜਿਹਦੇ ਸਿਰਫ ਅਕਾਲੀ ਦਲ ਬਾਦਲ ਦਿਖਦਾ।
ਇਹ ਬਹੁਤ ਸੈਂਸਿਟਿਵ ਮੈਟਰ ਹੈ ਕਿਉਂਕਿ ਸਿੱਖੀ ਦੇ ਪ੍ਰਚਾਰ ਦਾ ਮੈਟਰ ਹੈ ਸਭ ਤੋਂ ਵੱਡੀ ਗੱਲ, ਤੇ ਨਾਲੇ ਇਹ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ Shaheedi Samagam ਦੀ ਜੇ ਗੱਲ ਹੈ ਤੇ ਇਹਨੂੰ ਮਾਣ ਸਤਿਕਾਰ ਦੇ ਨਾਲ ਆਪਸੀ ਪ੍ਰੇਮ ਸੌਹਾਰਦ ਦੇ ਨਾਲ ਮਿਲ ਕੇ ਪੂਰੇ ਪੰਜਾਬ ਵਜੋਂ ਮਨਾਇਆ ਜਾਏ ਤੇ ਇੱਕ ਮਿਸਾਲ ਕਾਇਮ ਕੀਤੀ ਜਾਏ ਕਿ ਆਪਸੀ ਏਕਤਾ ਤੇ ਪ੍ਰਚਾਰ ਦੀ ਜਿੱਥੇ ਗੱਲ ਹੁੰਦੀ ਹੈ ਉੱਥੇ ਪੰਜਾਬ ਸਾਂਝਾ ਇਕੱਠਾ ਹੋ ਜਾਂਦਾ, ਭਾਵੇਂ ਉਹ ਫਿਰ ਸਾਡੇ ਧਰਮ ਪ੍ਰਚਾਰਕ ਕਮੇਟੀਆਂ ਹੋਣ, ਭਾਵੇਂ ਸਾਡੀ ਪੰਜਾਬ ਸਰਕਾਰ ਹੋਵੇ। ਅਸੀਂ ਇਕਜੁੱਟ ਹੋ ਕੇ, ਇੱਕਮਤ ਹੋ ਕੇ ਆਪਣੇ ਸਤਿਗੁਰੂਆਂ ਦਾ ਸਤਿਕਾਰ ਕਰਦੇ ਹਾਂ। ਅੱਜ ਇਸ ਡਿਬੇਟ 'ਚ ਫਿਲਹਾਲ ਇੰਨਾ ਹੀ ਤੇ ਇਸ ਦੇ ਨਾਲ ਤੁਹਾਡੇ ਸਾਰਿਆਂ ਪੈਨਲਿਸਟ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸ਼ਾਮਲ ਹੋਣ ਵਾਸਤੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।